ਗੋਰਾ ਬਾਹਰੋਂ ਆਇਆ, ਉਹਨੇ ਆ ਕੇ ਨਾ ਦੇਖਿਆ ਵੀ ਗੋਲਡਨ ਟੈਂਪਲ, ਉਹਨੇ ਸੋਚਿਆ ਵੀ ਸੋਨੇ ਦਾ ਮੰਦਿਰ ਆ, ਦੇਖੀਏ।
ਜੀ। ਹੂੰ, ਹੂੰ। ਹੂੰ।
ਉਹ ਦਰਬਾਰ ਸਾਹਿਬ ਗਏ ਤੇ ਉਹਨੇ ਜਾ ਕੇ ਕੀ ਕੀਤਾ, ਗੋਰੇ ਨੇ ਜਦੋਂ ਦੇਖਿਆ ਵੀ ਲੋਕ ਨਾ ਉਹ ਸਰੋਵਰ ਦੇ ਵਿੱਚੋਂ ਚੁਲੀਆਂ ਭਰ ਕੇ ਕੋਈ ਹਨਾ ਅਹ ਪਾਣੀ ਪੀ ਰਿਹਾ ਸੀ, ਕੋਈ ਆਪਣੇ ਉੱਪਰੋਂ ਐ ਕਰ ਰਿਹਾ ਸੀ, ਉਹਨੇ ਸੋਚਿਆ ਇਹ ਕੀ ਹੋ ਰਿਹਾ।
ਹੂੰ, ਹੂੰ।
ਉਹਨੂੰ ਕਿਸੇ ਨੇ ਪੁੱਛਿਆ ਵੀ ਤੁਹਾਨੂੰ ਕੀ ਵਧੀਆ ਲੱਗਾ ਇੱਥੇ? ਉਹ ਕਹਿੰਦਾ ਸਾਰਾ ਕੁਝ ਤਾਂ ਵਧੀਆ, ਆਹ ਕੀ ਕਰੀ ਜਾਂਦੇ ਆ, ਕਿੰਨੇ ਲੋਕ ਵਿੱਚ ਨਹਾਈ ਜਾਂਦੇ, ਉਹ ਵੀ ਪੀ ਜਾਂਦੇ, ਬਿਮਾਰ ਨਹੀਂ ਹੋਣਗੇ?
ਹੂੰ। ਹੂੰ। ਹੂੰ।
ਉਹ ਕਹਿੰਦੇ ਨਹੀਂ ਜੀ, ਇਹ ਤਾਂ ਅੰਮ੍ਰਿਤ ਹੈ।
ਹੂੰ।
ਕਹਿੰਦਾ ਉਹ ਕਿੱਦਾਂ? ਕਹਿੰਦੇ ਤੁਸੀਂ ਮੰਨੋਗੇ ਇਹ ਅੰਮ੍ਰਿਤ ਹੈ। ਕਹਿੰਦਾ ਕਿੱਦਾਂ? ਕਹਿੰਦਾ ਚੌਵੀ ਘੰਟੇ ਗੁਰਬਾਣੀ ਦੇ ਕੋਲ ਇਹ ਇਹ ਪਾਣੀ ਹੈ, ਇਸ ਕਰਕੇ ਅੰਮ੍ਰਿਤ ਹੈ।
ਜੀ।
ਉਹ ਕਹਿੰਦਾ ਅੱਛਾ, ਇਹ ਹੋ ਸਕਦਾ ਤਾਂ। ਤੁਸੀਂ ਮੰਨੋਗੇ ਉਸ ਇਨਸਾਨ ਨੇ ਪਾਣੀ ਨੂੰ ਚੰਗ ਉਸੇ ਅੰਮ੍ਰਿਤ ਨੂੰ ਲੈ ਲਿਆ, ਉਹ ਬਾਹਰ ਚਲਾ ਗਿਆ।
ਹੂੰ।
ਉਹ ਬਾਹਰ ਜਾ ਕੇ ਨਾ ਉਸ ਅੰਮ੍ਰਿਤ ਨੂੰ ਰੱਖ ਕੇ ਉਹਦੇ ਕੋਲ ਗੰਦੀਆਂ ਫਿਲਮਾਂ ਲਾਤੀਆਂ, ਗੰਦੇ ਸ਼- ਗੀਤ ਲਾਤੇ।
ਹੂੰ। ਹੂੰ।
ਉਹਨੇ ਫਿਰ ਉਹਨੂੰ ਉਹ ਲੈਬੋਰਟਰੀ 'ਚ ਟੈਸਟ ਕੀਤਾ, ਉਹ ਪਾਣੀ ਗੰਦਾ ਹੋ ਚੁੱਕਿਆ ਸੀ।
ਜੀ।
ਉਹਨੇ ਸੋਚਿਆ ਵੀ ਜੇਕਰ ਚੰਗਾ ਪਾਣੀ ਮਾੜੀ ਚੀਜ਼ ਸੁਣ ਸੁਣ ਕੇ ਗੰਦਾ ਹੋ ਸਕਦਾ ਹੈ, ਫਿਰ ਗੰਦਾ ਪਾਣੀ ਧਰੀਏ। ਉਹਨੇ ਕਿਸੇ ਨਾਲੀਆਂ ਦਾ ਪਾਣੀ ਲਿਆ ਤੇ ਉਹਨੇ ਪਾਣੀ ਰੱਖ ਕੇ ਤੇ ਉਹਦੇ ਨੇੜੇ ਗੁਰਬਾਣੀ ਦਾ ਪ੍ਰਚਾਰ ਕਰਨਾ, ਸੁਣਾਉਣਾ ਸ਼ੁਰੂ ਕਰਤਾ।
ਹੂੰ। ਜੀ, ਜੀ।
ਹਫ਼ਤੇ ਬਾਅਦ ਉਸ ਇਨਸਾਨ ਨੇ ਚੈੱਕ ਕੀਤਾ, ਉਹ ਪਾਣੀ ਪੀਣ ਦੇ ਲਾਇਕ ਹੋ ਚੁੱਕਿਆ ਸੀ। ਇੰਨਾ ਇੰਨਾ ਉਹਦੇ ਚ ਪੋਜ਼ਿਟਿਵਿਟੀ ਸੀ। ਪਾਣੀ ਇੱਕ ਐਸੀ ਚੀਜ਼ ਆ।
ਬਿਲਕੁਲ।
ਕਰਿਓ ਜੀ ਕਮੈਂਟ ਤੇ ਸ਼ੇਅਰ ਵੀ ਜਰੂਰ ਕਰਕੇ ਜਾਇਓ ਜਾਂਦੇ ਜਾਂਦੇ ਇਸ ਵੀਡੀਓ ਨੂੰ। ਧੰਨਵਾਦ ਸਾਰੇ ਭਰਾਵਾਂ ਦਾ, ਲਵ you.